ਵੀਰ ਜੀ, ਆਪਾਂ ਖੜੇ ਆ ਇਸ ਵਕਤ ਪਿੰਡ ਵੱਡੇ ਸਭਰਾ ਦੇ ਬਿਲਕੁਲ ਸਾਹਮਣੇ ਬੰਨ ਤੇ, ਜਿੱਥੇ ਸੇਵਾ ਦਿਨ ਰਾਤ ਸੰਗਤਾਂ ਲੱਗੀਆਂ ਹੋਈਆਂ ਜੀ, ਕਿਉਂਕਿ ਹੜ੍ਹਾਂ ਦੀ ਸਥਿਤੀ ਦੇ ਵਾਂਗ ਜਿਹੜੇ ਲੋਕ ਵਿੱਚ ਡੁੱਬੇ ਹੋਏ ਆ, ਬੜੇ ਭਾਰੀ ਨੁਕਸਾਨ ਹੋਏ ਆ ਜੀ ਉਹਨਾਂ ਵੀਰਾਂ ਦੇ। ਤੇ ਇੱਥੇ ਜਿਹੜੀ ਸੇਵਾ ਚੱਲਦੀ ਹੈ ਜੀ, ਉਹਨਾਂ ਨੂੰ ਚਾਹ ਪਾਣੀ ਲੰਗਰਾਂ ਦੇ ਵਿੱਚ ਐਨ ਆਰ I ਭਰਾ ਸਾਡਾ ਉਹਨੇ ਸਰਬਜੀਤ ਸਿੰਘ ਤੇ ਦਿਲਬਰ ਯੂਕੇ, ਬਾਕੀ ਸਾਰੀ ਜਾਣਕਾਰੀ ਆਪਣੇ ਵਿਸਤਾਰ ਨਾਲ ਬਾਬਾ ਜੀ ਹੁਣੀ ਦੇਣਗੇ, ਵੀਰ ਜੀ ਦੇਣਗੇ। ਵੀ ਵੇਖੋ, ਇੱਕ ਇੱਕ ਰੁਪਈਆ ਕਿੰਨੀ ਮਿਹਨਤਾਂ ਦੇ ਨਾਲ ਕਮਾਇਆ ਹੁੰਦਾ ਜੀ, ਦਿਨ ਰਾਤ ਸ਼ਿਫਟਾਂ ਲਾ ਕੇ ਹਨਾ, ਉਹ ਆਪਣਾ ਪੈਸਾ ਸਹੀ ਜਗ੍ਹਾ ਤੇ ਜਾਵੇ ਵੀ ਕਈ ਬਾਈ ਜੀ, ਇਹ ਬਹੁਤ ਬੜਾ ਜ਼ਰੂਰੀ ਆ। ਬਾਕੀ ਆ ਜਾਓ, ਦੇਖੋ ਵੀਰ ਨੇ ਸੇਵਾ ਭੇਜੀ ਆ ਜੀ, ਕਿੰਨੀ ਸੇਵਾ ਭੇਜੀ ਆ ਵੀਰ ਜੀ ਜਾਣਕਾਰੀ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਜੀ ਆਪਾਂ ਸਾਰੇ ਜਾਣਦੇ, ਪਿਛਲੇ ਕੁਝ ਸਮੇਂ ਤੋਂ ਆਪਣੇ ਸਭਰਾ ਦੇ ਵਿੱਚ ਹੜ੍ਹ ਨਾਲ ਬਹੁਤ ਸੰਗਤ ਦਾ ਪ੍ਰਭਾਵਿਤ ਹੋਈ ਆ। ਇਸ ਦੇ ਰਿਗਾਰਡਿੰਗ ਆਪਣੇ ਵੱਡੇ ਵੀਰ ਸਰਬਜੀਤ ਯੂਕੇ ਤੇ ਦਿਲਬਰ ਯੂ ਐਸ ਏ ਨੇ ਸੰਪਰਦਾਇ ਬਾਬਾ ਬਿਧੀ ਚੰਦ ਜੀ ਉਹਨਾਂ ਦੇ ਲਈ, ਜੋ ਕਿ ਦਿਨ ਰਾਤ ਲੰਗਰ ਚਲਾ ਰਹੇ ਨੇ, ਉਹਨਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਉਣ ਲਈ ਆਪਣੇ ਦਸਵੰਧ ਦੇ ਕਮਾਈ ਵਿੱਚੋਂ ਸਾਢੇ ਬਾਰਾਂ ਹਜ਼ਾਰ ਰੁਪਇਆ ਸੇਵਾ ਲਈ ਭੇਜਿਆ। ਚਲੋ ਅਸੀਂ ਉਹਨਾਂ ਭਰਾਵਾਂ ਦਾ ਬਹੁਤ ਸ਼ੁਕਰ ਕਰਦੇ ਹਾਂ, thank you ਕਰਦੇ ਹਾਂ ਜਿਨ੍ਹਾਂ ਨੇ ਇਹ ਸੇਵਾ ਭੇਜੀ ਆ। ਤੇ ਬਾਬਾ ਜੀ ਹੁਣ ਦਿਨ ਰਾਤ ਆਪਣੀ ਸੇਵਾ ਨਿਰੰਤਰ ਜਾਰੀ ਰੱਖਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਇੱਥੇ ਸੇਵਾ ਪਹੁੰਚਾ ਰਹੇ ਨੇ। ਇਹਨਾਂ ਦੇ ਕਸ਼ਮੀਰ ਸਿੰਘ ਵੀਰਕੇ ਆ, ਪਿਛਲੇ ਆਦਮੀ ਪਿਛਲੇ ਬੰਦਿਆਂ ਨੂੰ ਜਾਣਦੇ ਨੇ। ਕਸ਼ਮੀਰ ਸਿੰਘ ਪੁੱਤਰ ਭੋਲਾ ਸਿੰਘ ਆ ਗਾੜੀ ਉਹਨਾਂ ਦੇ ਬੇਟੇ ਆ, ਪੋਤਰੇ ਕਹਿ ਲਓ, ਬੇਟੇ ਕਹਿ ਲਓ, ਇੱਕੋ ਗੱਲ ਆ। ਧੰਨਵਾਦ ਇਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਦਾਨ ਇੱਥੇ ਭੇਜਿਆ ਵਾ। ਇਹ ਸੰਗਤ ਦੇ ਸਹਿਯੋਗ ਦੇ ਨਾਲ ਲੰਗਰ ਚੱਲਦੇ ਆ। ਆਪ ਭਲੀ ਭੀਤ ਤੋਂ ਹੀ ਜਾਣਦੇ ਹੋ, ਕਈਆਂ ਦਿਨਾਂ ਤੋਂ ਮਹੀਨਾ ਹੀ ਹੋ ਗਿਆ ਪੂਰਾ, ਮਤਲਬ ਰਾਤ ਦਿਨ ਜਿਹੜਾ ਪਾਣੀ ਆ ਲੋਕਾਂ ਦੇ ਘਰ ਢਾਹ ਰਿਹਾ ਤੇ ਬੜੀ ਦੁਖੀ ਦੀ ਘੜੀ 'ਚ ਔਖੇ ਟਾਈਮ ਦੇ ਵਿੱਚ ਕਿਸੇ ਨਾਲ ਸਾਥ ਦੇਣਾ ਬੜਾ ਤਗੜਾ ਗੱਲ ਹੈ। ਜਿੱਥੇ ਲੋਕਾਂ ਦੇ ਘਰ ਢਾਹ ਰਹੇ ਆ, ਲੋਕਾਂ ਦੀਆਂ ਜ਼ਮੀਨਾਂ ਰੁੜ ਰਹੀਆਂ, ਮਾਲ ਰੁੜ ਰਿਹਾ, ਪੱਠਾ ਡੱਕਾ ਨਹੀਂ ਰਿਹਾ ਕਿਸੇ ਦਾ। ਧੰਨਵਾਦ ਉਹਨਾਂ ਦਾਨੀਆਂ ਸੱਜਣਾ ਦਾ, ਮੇਰੇ ਵੀਰਾਂ ਦਾ, ਜਿਹੜਾ ਵੀਰਾਂ ਨੇ ਇੱਥੇ ਮਾਇਆ ਭੇਜੀ ਆ, ਲੰਗਰਾਂ 'ਚ ਹਿੱਸੇ ਪਾਏ ਆ। ਤੁਹਾਡੇ ਕਾਰੋਬਾਰ ਵਿੱਚ ਮਹਾਰਾਜ ਵਾਧੇ ਪਾਵੇ, ਸੱਚੇ ਪਾਤਸ਼ਾਹ ਤੁਹਾਨੂੰ ਦੁੱਗਣੀਆਂ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਜਗਾਰੇ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਕਾਲ।
ਤੇ ਇੱਕ ਗੱਲ ਬਾਈ ਜੀ ਹੋਰ ਆ, ਵੇਖੋ ਇਸ ਵੀਰ ਦਾ ਵੀ ਬਹੁਤ ਵੱਡਾ ਯੋਗਦਾਨ ਆ, ਦਿਨ ਰਾਤ ਇਸ ਬੰਨ ਦੀ ਨਿਗਰਾਨੀ ਰੱਖ ਕੇ ਪਿੰਡਾਂ ਦੇ ਵਿੱਚ ਲੌਸਮੈਂਟਾਂ ਕਰ ਕਰਕੇ ਇਹ ਵੀਰ ਨੇ ਲੋਕਾਂ ਨੂੰ ਜਾਗਰੂਕ ਕੀਤਾ ਵੀ ਭਾਈ ਸਾਹਿਬ ਆਓ, ਅੱਜ ਆਪਾਂ ਰੁੜਦੇ ਜਾ ਰਹੇ ਹਾਂ, ਜੇ ਆਪਾਂ ਅੱਜ ਨਾ ਹੱਲਾ ਕੀਤਾ ਤਾਂ ਭਾਊ ਜੀ ਨਹੀਂ ਤਾਂ ਬੜਾ ਚਿਰ ਦਾ ਬੰਨ ਟੁੱਟ ਜਾਣਾ ਸੀ। ਇਹ ਵੀ ਬੜਾ ਵੱਡਾ ਸਹਿਯੋਗ ਹੁੰਦਾ। ਬਾਕੀ ਵੀਰ ਜੀ ਹੁਣ ਸੇਵਾ ਦੇ ਰਹੇ ਆ ਜੀ, ਦੇਖ ਸਕਦੇ ਹੋ ਜੀ ਬਾਬਾ ਜੀ ਉਹਨਾਂ ਨੂੰ ਫੋਟੋ ਵੀ ਖਿੱਚਦੇ ਜੀ ਵਿੱਚੋਂ ਹੀ। ਵੀਰ ਜੀ ਦੇਖੋ ਸੇਵਾ ਦਿੱਤੀ ਜਾ ਰਹੀ ਆ ਜੀ, ਸ਼ੇਅਰ ਕਰੋ ਵੀਡੀਓ। ਤੇ ਇਸੇ ਤਰ੍ਹਾਂ ਹੀ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਹਰ ਇੱਕ ਨੂੰ ਚਾਹੀਦਾ ਜੀ, ਜਿੱਥੇ ਆਪਣੇ ਐਨ ਆਰ I ਭਰਾਵਾਂ ਨੂੰ ਬਾਂਹ ਫੜਨੀ ਚਾਹੀਦੀ ਹੈ ਵੀ ਚਲੋ ਬੜਾ ਵਧੀਆ ਆਪਣੇ ਉਹਨੇ ਇਹ ਸੋਚਿਆ ਵੀ ਸਾਡੇ ਲੋਕ ਡੁੱਬ ਰਹੇ ਆ, ਸਾਡਾ ਏਰੀਆ ਡੁੱਬ ਰਿਹਾ, ਸਾਡੇ ਦਿਨ ਰਾਤ ਬਾਬਾ ਜੀ ਦੀ ਸੇਵਾ ਚੱਲਦੀ ਆ। ਬਹੁਤ ਵੱਡਾ ਯੋਗਦਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।